ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਆਪਣੇ ਘਰ ਨੂੰ ਘਰ ਬਣਾ ਕੇ ਰੱਖੋ, ਆਪਣੇ ਘਰ ਦੇ ਮਾਲਕ ਨਹੀਂ ਮਾਲੀ ਬਣੋ। ਕਿਉਂਕਿ ਜਿਹੜਾ ਚੰਗਾ ਮਾਲੀ ਹੁੰਦਾ ਨਾ, ਉਹਦੀ ਦੇਖ ਰੇਖ ਦੇ ਹੇਠ ਜਦੋਂ ਪੌਦੇ ਪਲਦੇ ਆ ਨਾ, ਤਾਂ ਉਹ ਪੌਦੇ ਫਿਰ ਖੁਸ਼ਬੂ ਦਿੰਦੇ ਆ, ਮਹਿਕਾਂ ਵੰਡਦੇ ਆ। ਇਸ ਤਰ੍ਹਾਂ ਹੀ ਸਾਡਾ ਘਰ ਹੁੰਦਾ, ਇੱਕ ਬਾਗ ਹੁੰਦਾ, ਉਹਦੇ ਵਿੱਚ ਰਹਿਣ ਵਾਲੇ ਜਿਹੜੇ ਜੀਅ ਹੁੰਦੇ ਆ ਨਾ, ਉਹ ਉਸੇ ਪੌਦੇ ਦੀ ਤਰ੍ਹਾਂ ਹੁੰਦੇ ਆ। ਅਤੇ ਫਿਰ ਉਹਦਾ ਮੋਢੀ ਜਿਹੜਾ ਹੁੰਦਾ ਨਾ, ਉਹ ਉਹੀ ਮਾਲੀ ਹੁੰਦਾ। ਅਤੇ ਫਿਰ ਘਰ ਦਾ ਮੋਢੀ ਕਿਵੇਂ ਦਾ ਹੋਣਾ ਚਾਹੀਦਾ, ਜਿਹੜਾ ਘਰ ਦਾ ਮੁਖੀ ਆ ਉਹ ਕਿਹੋ ਜਿਹੇ ਸੁਭਾਅ ਦਾ ਹੋਣਾ ਚਾਹੀਦਾ। ਹੁਣ ਉਹ ਘਰ ਨੂੰ ਚਲਾਉਣ ਵਾਸਤੇ ਵੀ ਕੁਝ ਅਸੂਲ ਹੁੰਦੇ ਆ ਜਿਹੜੇ ਇੱਕ ਮੋਢੀ ਦੇ ਵਿੱਚ, ਘਰ ਦੇ ਮੁਖੀ ਦੇ ਵਿੱਚ ਹੋਣੇ ਬੜੇ ਜ਼ਰੂਰੀ ਆ। ਹੁਣ ਤੁਸੀਂ ਕੋਈ ਤਹਿਸੀਲਦਾਰ ਹੋ ਸਕਦੇ ਹੋ, ਤੁਸੀਂ ਕੋਈ ਡਾਕਟਰ ਹੋ ਸਕਦੇ ਹੋ, ਤੁਸੀਂ ਕੋਈ ਵਕੀਲ ਹੋ ਸਕਦੇ ਹੋ, ਤੁਸੀਂ ਕੋਈ ਪ੍ਰਿੰਸੀਪਲ ਅਧਿਆਪਕ ਹੋ ਸਕਦੇ ਹੋ। ਪਰ ਜੇਕਰ ਤੁਸੀਂ ਅਧਿਆਪਕ ਹੋ, ਪ੍ਰਿੰਸੀਪਲ ਹੋ, ਤਾਂ ਤੁਸੀਂ ਇੱਕ ਸਕੂਲ ਵਿੱਚ ਹੋ। ਜੇਕਰ ਤੁਸੀਂ ਡਾਕਟਰ ਹੋ ਤਾਂ ਤੁਸੀਂ ਹੋਸਪਿਟਲ ਵਿੱਚ ਹੋ, ਆਪਣੇ ਕਲੀਨਿਕ ਵਿੱਚ ਹੋ। ਜੇਕਰ ਤੁਸੀਂ ਥਾਣੇਦਾਰ ਹੋ ਤਾਂ ਤੁਸੀਂ ਆਪਣੇ ਥਾਣੇ ਵਿੱਚ ਹੋ। ਪਰ ਜਦੋਂ ਤੁਸੀਂ ਆਪਣੇ ਘਰ ਆਉਂਦੇ ਹੋ ਨਾ, ਤਾਂ ਇਹ ਸਾਰੀਆਂ ਅਹੁਦੇਦਾਰੀਆਂ ਆਪਣੇ ਗੇਟ ਤੋਂ ਬਾਹਰ ਛੱਡ ਕੇ ਆਇਆ ਕਰੋ, ਕਿਉਂਕਿ ਘਰ ਦੇ ਵਿੱਚ ਘਰ ਦਾ ਇੱਕ ਮੈਂਬਰ ਬਣ ਕੇ ਹੀ ਰਹਿਣਾ ਚਾਹੀਦਾ ਆ। ਜੇਕਰ ਉਹ ਅਧਿਆਪਕ ਵਾਲਾ ਰੁਤਬਾ ਘਰ ਵਿੱਚ ਰੱਖੋਗੇ, ਉਹੀ ਥਾਣੇਦਾਰੀ ਘਰ ਵਿੱਚ ਚਲਾਓਗੇ, ਤਾਂ ਫਿਰ ਘਰ ਜਿਹੜਾ ਨਾ ਉਹ ਟੁੱਟ ਜਾਂਦਾ। ਭਾਵੇਂ ਘਰ ਦੇ ਵਿੱਚ ਮੈਂਬਰ ਚਾਰ ਹੋਣ ਅਤੇ ਭਾਵੇਂ ਛੇ ਹੋਣ, ਜੇਕਰ ਤੁਸੀਂ ਉਹੀ ਸੁਭਾਅ ਜੋ ਤੁਸੀਂ ਬਾਹਰ ਵਰਤਦੇ ਜੇ, ਜੋ ਤੁਹਾਡਾ ਅਹੁਦਾ ਆ ਉਹਦੇ ਮੁਤਾਬਕ ਜੋ ਤੁਸੀਂ ਬਾਹਰ ਵਰਤਦੇ ਹੋ, ਜੇਕਰ ਉਸ ਤਰ੍ਹਾਂ ਹੀ ਆ ਕੇ ਬਿਹੇਵ ਆਪਣੇ ਘਰ ਕਰੋਗੇ ਨਾ, ਤਾਂ ਘਰ ਦੇ ਬੱਚੇ, ਘਰ ਦੇ ਬਜ਼ੁਰਗ ਤੁਹਾਡੇ ਤੋਂ ਦੂਰ ਹੋ ਜਾਣਗੇ, ਬੇਸ਼ੱਕ ਤੁਹਾਡੀ ਪਤਨੀ ਹੀ ਕਿਉਂ ਨਾ ਹੋਵੇ। ਜਦੋਂ ਇਹੋ ਜਿਹਾ ਤੁਸੀਂ ਸੁਭਾਅ ਆ ਕੇ ਘਰ ਵਿੱਚ ਵਰਤੋਗੇ, ਉਹਨਾਂ ਨੂੰ ਡਰਾਓਗੇ, ਧਮਕਾਓਗੇ, ਤਾਂ ਫਿਰ ਉਹ ਹੌਲੀ ਹੌਲੀ ਦੂਰ ਹੁੰਦੇ ਹੁੰਦੇ ਤੁਹਾਡੇ ਤੋਂ ਦੂਰ ਹੋ ਜਾਣਗੇ। ਉਹ ਤੁਹਾਡੇ ਦਿਲ ਤੋਂ ਦੂਰ ਹੋ ਜਾਣਗੇ, ਡਰਨਗੇ ਜ਼ਰੂਰ ਪਰ ਦੂਰ ਹੋ ਜਾਣਗੇ। ਪਰ ਘਰ ਦੇ ਮੁਖੀ ਨੂੰ ਕਦੇ ਵੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਡਰਾ ਕੇ ਨਹੀਂ ਰੱਖਣਾ ਚਾਹੀਦਾ। ਹੁਣ ਕਈ ਕਈ ਵਾਰੀ ਕੀ ਹੁੰਦਾ ਕਿ ਕੁਝ ਮੁਖੀ ਇਹੋ ਜਿਹੇ ਹੁੰਦੇ ਆ ਕਿ ਜਦੋਂ ਉਹ ਘਰ ਤੋਂ ਬਾਹਰ ਗਏ ਹੋਣ ਨਾ, ਅਤੇ ਘਰ ਦੀ ਫੈਮਿਲੀ ਬੜੀ ਖੁਸ਼ ਹੁੰਦੀ ਆ, ਹੱਸਦੀ ਖੇਡਦੀ ਮਜ਼ਾਕ ਕਰਦੀ ਆ, ਪਰ ਜਦੋਂ ਉਹ ਗੇਟ ਤੋਂ ਐਂਟਰੀ ਵੇਖ ਲੈਂਦੇ ਆ ਨਾ ਆ ਗਿਆ, ਤਾਂ ਉਹ ਇੱਕਦਮ ਚੁੱਪ ਹੋ ਜਾਂਦੇ ਆ, ਇੱਕਦਮ ਹਾਸਾ ਠੱਠਾ ਉੱਥੇ ਬੰਦ ਹੋ ਜਾਂਦਾ, ਸਹਿਮ ਦਾ ਮਾਹੌਲ ਬਣ ਜਾਂਦਾ। ਬੇਸ਼ੱਕ ਤੁਹਾਨੂੰ ਵੇਖਣ ਨੂੰ ਚੰਗਾ ਲੱਗਦਾ ਹੋਵੇਗਾ ਕਿ ਮੈਂ ਆ ਗਿਆ, ਮੇਰੇ ਤੋਂ ਸਾਰੇ ਡਰਦੇ ਆ ਵੀ ਕਿਵੇਂ ਚੁੱਪ ਹੋ ਗਏ ਆ, ਪਰ ਇਹ ਤੁਹਾਡੇ ਮਨ ਦੇ ਸਕੂਨ ਲਈ ਹੋ ਸਕਦਾ ਆ, ਬਾਕੀ ਸਾਰਿਆਂ ਲਈ ਨਹੀਂ। ਇਹ ਕੋਈ ਚੰਗੀ ਗੱਲ ਨਹੀਂ। ਇਹਦਾ ਮਤਲਬ ਇਹ ਕਿ ਉਹ ਤੁਹਾਡੇ ਨਾਲੋਂ ਦੂਰ ਹੋ ਰਹੇ ਆ। ਉਹ ਤੁਹਾਨੂੰ ਕਦੇ ਵੀ ਆਪਣੇ ਦਿਲ ਦੀਆਂ ਗੱਲਾਂ ਜਿਹੜੀਆਂ ਉਹ ਬਿਲਕੁਲ ਨਹੀਂ ਦੱਸਣਗੇ ਅਤੇ ਤੁਹਾਡੇ ਤੋਂ ਦੂਰੀਆਂ ਬਣਾ ਬਣਾ ਕੇ ਰੱਖਣਗੇ। ਹੁਣ ਤੁਸੀਂ ਇੱਕ ਹੋਸਪਿਟਲ ਦੀ ਗੱਲ ਲੈ ਲਓ। ਜਦੋਂ ਹੋਸਪਿਟਲ ਦੇ ਵਿੱਚ ਕਿਸੇ ਡਾਕਟਰ ਨੇ ਰਾਊਂਡ 'ਤੇ ਆਉਣਾ ਹੋਵੇ ਨਾ, ਤਾਂ ਸਾਰੇ ਵਾਧੂ ਬੰਦਿਆਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਨਾ ਕਿ ਡਾਕਟਰ ਸਾਹਿਬ ਰਾਊਂਡ 'ਤੇ ਆ ਰਹੇ ਆ ਜੀ, ਚੁੱਪ ਕਰ ਜਾਓ, ਸ਼ਾਂਤੀ ਬਣਾ ਕੇ ਰੱਖਿਓ। ਜਾਂ ਪ੍ਰਿੰਸੀਪਲ ਨੇ ਰਾਊਂਡ 'ਤੇ ਜਾਣਾ ਹੋਵੇ ਨਾ, ਅਤੇ ਕਲਾਸਾਂ ਦੇ ਵਿੱਚ ਬੱਚੇ ਐਂ ਸਹਿਮ ਕੇ ਬੈਠ ਜਾਂਦੇ ਆ ਕਿ ਪ੍ਰਿੰਸੀਪਲ ਜਿਹੜੇ ਆ ਨਾ ਉਹ ਰਾਊਂਡ 'ਤੇ ਆ ਰਹੇ ਆ। ਇਸ ਤਰ੍ਹਾਂ ਹੀ ਜੇਲ੍ਹ ਦਾ ਹਾਲ ਹੁੰਦਾ। ਕੈਦੀ ਜਿਹੜੇ ਜਦੋਂ ਜੇਲਰ ਆਉਂਦਾ ਨਾ, ਉਹ ਵੀ ਸ਼ਾਂਤ ਹੋ ਜਾਂਦੇ ਆ। ਅਤੇ ਫਿਰ ਜਿਹੜਾ ਘਰ ਦਾ ਮੁਖੀ ਆ ਨਾ, ਉਹ ਫਿਰ ਇੱਕ ਜੇਲਰ ਵਰਗਾ ਤਾਂ ਨਹੀਂ ਹੋਣਾ ਚਾਹੀਦਾ ਕਿ ਜਦੋਂ ਉਹ ਘਰ ਆਵੇ ਤਾਂ ਸਾਰੇ ਜਾਣੇ ਸਹਿਮ ਜਾਣ, ਸਾਰੇ ਜਾਣੇ ਡਰ ਜਾਣ, ਚੁੱਪ ਕਰ ਜਾਣ ਕਿ ਇਹਨੇ ਆਣ ਕੇ ਲੈਕਚਰ ਦੇਣਾ ਸਾਡੇ 'ਤੇ ਅਤੇ ਅਸੀਂ ਚੁੱਪ ਹੀ ਕਰ ਜਾਈਏ। ਫਿਰ ਇਹੋ ਜਿਹਾ ਜੇ ਘਰ ਦਾ ਮੁਖੀ ਹੋਵੇਗਾ ਤਾਂ ਕੀ ਉਹਦੇ ਨਾਲ ਬੱਚੇ ਆਪਣੇ ਦਿਲ ਦੀ ਗੱਲ ਕਰ ਪਾਉਣਗੇ? ਕਦੇ ਨਹੀਂ ਕਰ ਪਾਉਣਗੇ, ਭਾਵੇਂ ਉਹ ਬਾਪ ਹੋਵੇ, ਭਾਵੇਂ ਉਹ ਦਾਦਾ ਹੋਵੇ, ਭਾਵੇਂ ਉਹ ਭਰਾ ਹੋਵੇ, ਕੋਈ ਵੀ ਹੋਵੇ, ਅਤੇ ਉਹਦੇ ਨਾਲ ਕੋਈ ਵੀ ਆਪਣੇ ਦਿਲ ਦੀ ਗੱਲ ਨਹੀਂ ਕਰੂਗਾ। ਪਰ ਕੋਈ ਕਿਸੇ ਤੋਂ ਡਰਦਾ ਉਨਾ ਚਿਰ ਆ ਜਿੰਨਾ ਚਿਰ ਉਹ ਕਮਜ਼ੋਰ ਹੁੰਦਾ ਆ। ਜਦੋਂ ਉਹ ਵਿਅਕਤੀ ਕਮਜ਼ੋਰ ਨਹੀਂ ਨਾ ਰਹਿੰਦਾ, ਉਦੋਂ ਉਹ ਵਿਅਕਤੀ ਫਿਰ ਅੱਗਿਓਂ ਬੋਲਦਾ ਆ, ਫਿਰ ਉਹ ਕਦੀ ਵੀ ਉਹ ਡਰ ਜਿਹੜਾ ਬਰਦਾਸ਼ਤ ਨਹੀਂ ਕਰਦਾ। ਅਤੇ ਜਿਹੜਾ ਘਰ ਹੁੰਦਾ ਉਹ ਤਾਂ ਸਾਰਿਆਂ ਲਈ ਇੱਕੋ ਜਿਹਾ ਹੁੰਦਾ। ਉਹ ਘਰ ਜਿਹੜਾ ਹੁੰਦਾ ਉਹ ਤਾਂ ਇੱਕ ਸਕੂਨ ਵਾਸਤੇ ਹੁੰਦਾ ਕਿ ਜਦੋਂ ਵੀ ਸਾਰੇ ਜਾਣੇ ਆਪਣੇ ਵੱਖ-ਵੱਖ ਕੰਮਾਂ 'ਤੇ ਜਾਂਦੇ ਆ ਨਾ, ਤਾਂ ਜਦੋਂ ਵਾਪਸ ਘਰ ਵਿੱਚ ਆਉਂਦੇ ਆ ਨਾ, ਤਾਂ ਇੱਕ ਸਕੂਨ ਲਈ ਆਉਂਦੇ ਆ, ਆਪਣੇ ਦੁੱਖ ਸੁੱਖ ਆਪਣੇ ਦੂਜੇ ਫੈਮਿਲੀ ਮੈਂਬਰਸ ਨਾਲ ਸਾਂਝੇ ਕਰਨ ਵਾਸਤੇ ਆਉਂਦੇ ਆ, ਕਿਉਂਕਿ ਘਰ ਤਾਂ ਫਿਰ ਘਰ ਹੁੰਦਾ ਆ ਨਾ। ਅਤੇ ਜੇ ਉਹ ਘਰ ਵਿੱਚ ਵੀ ਕੋਈ ਬੌਸ ਹੋਵੇ ਜਿਹਦੇ ਸਾਹਮਣੇ ਕੋਈ ਹੱਸ ਨਾ ਸਕਦਾ ਹੋਵੇ, ਖੇਡ ਨਾ ਸਕਦਾ ਹੋਵੇ, ਬੱਚਿਆਂ ਨੂੰ ਵੀ ਖੇਡਣ ਤੋਂ ਰੋਕਿਆ ਜਾਂਦਾ ਹੋਵੇ, ਉਹ ਫਿਰ ਘਰ ਨਹੀਂ ਜੇਲ੍ਹ ਹੋ ਸਕਦੀ ਹੈ ਕਿ ਜਿੱਥੇ ਦੱਬ ਕੇ ਰਹਿਣਾ ਪੈਂਦਾ ਹੋਵੇ। ਸੋ ਘਰ ਦਾ ਜਿਹੜਾ ਮੁਖੀ ਆ ਨਾ, ਉਹਦਾ ਵੀ ਫਰਜ਼ ਬਣਦਾ ਆ ਕਿ ਉਹ ਆਪਣੀਆਂ ਅਹੁਦੇਦਾਰੀਆਂ ਨੂੰ ਆਪਣੇ ਗੇਟ ਤੋਂ ਬਾਹਰ ਛੱਡ ਆਵੇ। ਜੋ ਵੀ ਉਹ ਹੈ ਉਹ ਆਪਣੇ ਗੇਟ ਤੋਂ ਬਾਹਰ ਛੱਡ ਕੇ ਇੱਕ ਫੈਮਿਲੀ ਦਾ ਮੈਂਬਰ ਬਣ ਕੇ, ਸਾਰਿਆਂ ਦਾ ਦੋਸਤ ਬਣ ਕੇ ਘਰ ਦੇ ਅੰਦਰ ਆਵੇ ਅਤੇ ਹਰ ਇੱਕ ਦਾ ਦੁੱਖ ਸੁੱਖ ਸੁਣੇ। ਉਹਦਾ ਆਪਣੇ ਘਰਦਿਆਂ ਨਾਲ ਇੱਦਾਂ ਦਾ ਵਤੀਰਾ ਹੋਵੇ ਕਿ ਉਹ ਹਾਸੇ ਹਾਸੇ ਖੇਡੇ, ਮਜ਼ਾਕ ਕਰੇ, ਜਿਵੇਂ ਦਾ ਰਿਸ਼ਤਾ ਆ ਆਪਣੇ ਉਹ ਰਿਸ਼ਤੇ ਦੇ ਦਾਇਰੇ ਦੇ ਵਿੱਚ ਰਹਿ ਕੇ। ਜੇਕਰ ਘਰ ਵਿੱਚ ਨੂੰਹਾਂ ਨੇ, ਧੀਆਂ ਨੇ, ਪੋਤਰੇ ਨੇ, ਪੋਤਰੀਆਂ ਨੇ, ਮਾਂ ਆ, ਬਾਪ ਆ, ਤਾਂ ਉਹਨਾਂ ਸਾਰਿਆਂ ਦੇ ਨਾਲ ਹੱਸੇ ਖੇਡੇ, ਮਾਂ ਦਾ ਪੁੱਤਰ ਬਣੇ, ਧੀਆਂ ਦਾ ਬਾਪ ਬਣੇ, ਨੂੰਹਾਂ ਦਾ ਬਾਪ ਬਣੇ, ਪਤਨੀ ਦਾ ਪਤੀ ਬਣੇ, ਬੱਚਿਆਂ ਦੇ ਨਾਲ ਦੋਸਤ ਬਣੇ, ਅਤੇ ਫਿਰ ਉਹ ਸਾਰਾ ਪਰਿਵਾਰ ਜਿਹੜਾ ਫਿਰ ਪਰਿਵਾਰ ਅਤੇ ਖੁਸ਼ਹਾਲ ਪਰਿਵਾਰ ਲੱਗਦਾ ਆ।
ਅਤੇ ਜੇਕਰ ਆ ਕੇ ਉਹੀ ਅਹੁਦੇਦਾਰੀਆਂ ਘਰ ਵਿੱਚ ਦਿਖਾਉਣੀਆਂ ਕਿ ਆਪਣੇ ਆਪ 'ਚ ਮਨ 'ਚ ਸੋਚਣਾ ਕਿ ਮੇਰੇ ਤੋਂ ਸਾਰੇ ਡਰਦੇ ਆ, ਪਰ ਉਹ ਡਰ ਨਹੀਂ ਰਹੇ ਹੁੰਦੇ। ਉਹ ਤੁਹਾਡੀ ਇਹੀ ਉਡੀਕ ਕਰਨਗੇ ਕਦੋਂ ਇਹ ਘਰੋਂ ਬਾਹਰ ਜਾਵੇ ਅਤੇ ਕਦੋਂ ਅਸੀਂ ਹੱਸੀਏ ਅਤੇ ਖੇਡੀਏ। ਅਤੇ ਫਿਰ ਜਦੋਂ ਇਹੋ ਜਿਹੇ ਵਿਅਕਤੀ ਨੇ ਵਾਪਸ ਘਰ ਵਿੱਚ ਆਉਣਾ ਹੁੰਦਾ ਨਾ, ਤਾਂ ਸਾਰੇ ਜਾਣਿਆਂ ਨੂੰ ਇਹ ਹੁੰਦਾ ਕਿ ਹੁਣ ਇਹ ਆ ਗਿਆ ਅਤੇ ਹੁਣ ਟਾਈਮ ਕਿੱਦਾਂ ਔਖਾ ਲੰਘਣਾ। ਉਹ ਜਿਹੜਾ ਡਰਾਉਣ ਵਾਲਾ ਵਿਅਕਤੀ ਆ ਨਾ, ਉਹਨੂੰ ਇਹ ਗੱਲਾਂ ਵੀ ਸੋਚਣੀਆਂ ਚਾਹੀਦੀਆਂ ਕਿ ਮੇਰੇ ਤੋਂ ਡਰਨ ਨਾ ਸਾਰੇ, ਮੇਰੇ ਨਾਲ ਇਸ ਤਰ੍ਹਾਂ ਘੁਲਣ ਮਿਲਣ, ਇਸ ਤਰ੍ਹਾਂ ਪਿਆਰ ਕਰਨ ਕਿ ਮੇਰੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨ। ਬੱਚਿਆਂ ਦੇ ਨਾਲ ਕਦੇ ਕਦਾਈ ਖੇਡੋ, ਬੱਚਿਆਂ ਦੇ ਨਾਲ ਖੇਡੋ, ਤੁਹਾਡੇ ਮਨ ਨੂੰ ਸਕੂਨ ਮਿਲੂਗਾ, ਬੱਚਿਆਂ ਨਾਲ ਆਪਣਾਪਨ ਪੈਦਾ ਹੋਏਗਾ, ਬੱਚਿਆਂ ਦੇ ਦਿਲ 'ਚੋਂ ਤੁਹਾਡੇ ਪ੍ਰਤੀ ਡਰ ਨਿਕਲ ਜਾਵੇਗਾ ਅਤੇ ਫਿਰ ਬੱਚੇ ਕੋਈ ਵੀ ਗੱਲ ਹੋਵੇ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨਗੇ, ਭਾਵੇਂ ਉਹ ਪੋਤਰੇ ਪੋਤਰੀਆਂ ਹੋਣ ਅਤੇ ਭਾਵੇਂ ਤੁਹਾਡੇ ਧੀਆਂ ਪੁੱਤ ਹੋਣ। ਜੇਕਰ ਤੁਸੀਂ ਉਹਨਾਂ ਨੂੰ ਇੰਨਾ ਡਰਾ ਕੇ ਰੱਖੋਗੇ ਨਾ, ਤਾਂ ਉਹ ਆਪਣੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਕਦੇ ਨਹੀਂ ਕਰਨਗੇ। ਅਤੇ ਦਿਲ ਦੀਆਂ ਗੱਲਾਂ ਤਾਂ ਕਿਤੇ ਨਾ ਕਿਤੇ ਕਰਨੀਆਂ ਹੀ ਪੈਂਦੀਆਂ, ਅਤੇ ਜੇ ਤੁਸੀਂ ਨਹੀਂ ਸੁਣੋਗੇ ਤਾਂ ਫਿਰ ਉਹ ਕਿਤੇ ਹੋਰ ਕਰ ਲੈਣਗੇ ਆਪਣੇ ਦਿਲ ਦੀਆਂ ਗੱਲਾਂ। ਅਤੇ ਜਦੋਂ ਉਹ ਫਿਰ ਕਿਸੇ ਦੂਜੇ ਜਾਣੇ ਨਾਲ ਜਾ ਕੇ ਆਪਣੇ ਮਨ ਦੇ ਹਾਵ ਭਾਵ, ਆਪਣੇ ਦਿਲ ਦੀਆਂ ਗੱਲਾਂ ਕਰਨਗੇ, ਤਾਂ ਹੋ ਸਕਦਾ ਅਗਲਾ ਗਲਤ ਰਸਤੇ ਪਾ ਦੇਵੇ, ਫਿਰ ਸਾਰੀ ਉਮਰ ਦਾ ਪਛਤਾਉਣਾ। ਸੋ ਇਸ ਕਰਕੇ ਆਪਣੇ ਬੱਚਿਆਂ ਦੇ ਨਾਲ ਇੰਨੇ ਘੁਲ ਮਿਲ ਕੇ ਰਹੋ, ਖੇਡੋ ਮੱਲੋ ਆਪਣੇ ਬੱਚਿਆਂ ਨਾਲ, ਬੱਚੇ ਵੀ ਬਣ ਜਾਓ ਕਿਸੇ ਟਾਈਮ, ਤਾਂ ਕਿ ਤੁਹਾਡੇ ਬੱਚੇ ਕਿਸੇ ਦੂਜੇ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨ ਨਾਲੋਂ ਤੁਹਾਡੇ ਨਾਲ ਕਰਨ, ਕਿਉਂਕਿ ਮਾਂ ਬਾਪ ਹੀ ਹੁੰਦੇ ਨੇ ਜਿਹੜੇ ਆਪਣੇ ਬੱਚੇ ਨੂੰ ਸਹੀ ਸਿੱਖਿਆ ਦਿੰਦੇ ਨੇ। ਅਤੇ ਜਦੋਂ ਬੱਚੇ ਗਲਤ ਰਸਤੇ 'ਤੇ ਚੜ੍ਹ ਜਾਂਦੇ, ਗਲਤ ਹੱਥਾਂ 'ਤੇ ਚੜ੍ਹ ਜਾਂਦੇ ਆ ਨਾ, ਤਾਂ ਫਿਰ ਮੋੜਨੇ ਬਹੁਤ ਔਖੇ ਹੋ ਜਾਂਦੇ ਆ। ਇਸ ਕਰਕੇ ਘਰ ਦੇ ਮੁਖੀ ਨੂੰ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਕਿ ਆਪਣੇ ਘਰ ਦੇ ਮਾਲਕ ਨਾ ਬਣੋ, ਮਾਲੀ ਬਣੋ। ਰਲ ਮਿਲ ਕੇ ਪਾਲੋ ਇਹ ਬਗੀਚੇ ਨੂੰ, ਇਹ ਪੌਦਿਆਂ ਨੂੰ ਇਹੋ ਜਿਹੀ ਖੁਰਾਕ ਦਿਓ ਕਿ ਮਹਿਕਾਂ ਵੰਡਦੇ ਰਹਿਣ ਅਤੇ ਘਰ ਖੁਸ਼ਹਾਲ ਘਰ ਬਣ ਕੇ ਰਹੇ, ਖੁਸ਼ਹਾਲ ਫੈਮਿਲੀ ਹੋਵੇ ਸਾਡੀ। ਅਸੀਂ ਡਰਾ ਧਮਕਾ ਕੇ ਅਤੇ ਆਪਣੀ ਅਹੁਦੇਦਾਰੀਆਂ ਨਹੀਂ ਝਾੜਨੀਆਂ ਘਰ ਦੇ ਵਿੱਚ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀਆਂ ਗੱਲਾਂ ਬਾਤਾਂ ਜ਼ਰੂਰ ਪਸੰਦ ਆਉਣਗੀਆਂ। ਖੁਸ਼ ਰਹੋ। ਧੰਨਵਾਦ।